ਜਪਜੀ ਸਾਹਿਬ ਇੱਕੰਗਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਪ੍ਰਸਾਦ ਜਪ ਆਦ ਸਚ ਜਗਾਦ ਸਚ ਹੈਬੀ ਸਚ ਨਾਨਕ ਹੋਸੀ ਭੀ ਸਚ ਸੋਚੇ ਸੋਚ ਨਾ ਹੋਈ ਜੇ ਸੋਚੀ ਲਖਵਾਰ ਜੁਪੇ ਜਪਣਾ ਹੋਈ ਜੇ ਲਾਇ ਰਹਾ ਲੇ ਉਤਾਰ ਧੁਖਿਆ ਭੁਖਣਾ ਉਤਰੀ ਜੇ ਬੰਨਾ ਬੁਰੀਆ ਭਾਰ ਸੇ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਜਲੇ ਨਾਲ ਕਿ ਉਸ ਜਿਆਰਾ ਹੋਈਏ ਕਿ ਬੂੜੇ ਟੁੱਟੇ ਪਾਲ ਹੁਕਮ ਰਜਾਈ ਜਿੰਨਾ ਨਾਂ ਲਿਖਿਆ ਨਾਲ ਹੁਕਮੇ ਹੋਣਾਕਾਰ ਹੁਕਮ ਨਾ ਗਿਆ ਜਾਈ ਹੁਕਮੇ ਹੋਣ ਜੀ ਹੁਕਮ ਮਿਲੇ ਵੜਿਆਈ ਹੁਕਮੇ ਉੱਤਮ ਨੀਚ ਹੁਕਮ ਲਿਖ ਦਉ ਸੁਖ ਪਾਈਏ ਇਕ ਨਾ ਹੁਕਮੇ ਬਖਸੀਸ ਇਕ ਹੁਕਮੇ ਸਦਾ ਪਹਾਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਹੋਵੇ

ਲੈਂਦਾ ਦੇ ਲੈਂਦੇ ਧੁਖ ਪਾਏ ਜੁਗਾ ਜਗੰਤਰ ਖਾਈ ਖਾਏ ਹੁਕਮੇ ਹੁਮ ਚਲਾਏ ਰਾਹ ਆਣ ਕ ਵਿਖਸੇ ਵੇ ਪ੍ਰਵਾਹੋ ਗਾਚਾ ਸਾਹਿਬ ਸਚ ਨਾ ਹੈ ਭਾਖਿਆ ਭਾਉ ਅਪਾਰ ਆਕੇ ਮੰਗੇ ਦੇ ਦੇ ਤਾਰ ਕਰੇ ਦਾਤਾ ਫਿਰ ਕੇ ਅਗੇ ਰਖੀਏ ਜਿੱਦ ਸੇ ਦਰਬਾਰ ਮੋਹੋਂ ਕੇ ਬੋਲਣ ਬੋਲੀਆਂ ਜਿਸ ਸੰਤ ਰੇ ਪਿਆਰ ਅਮਰਤ ਵੇਲਾ ਸਚ ਨਾਉ ਵੜਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖਦਵਾਰ ਆਣ ਗਏ ਜਾਣੀਏ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਰੰਝਣ ਸੋਏ ਇਹਨ ਸੇ ਵਿਆਹ ਤਿਨ ਪਾਇਆ ਮਾਣ ਨਾਨਕ ਗਾਵੀਏ ਕੁਨੇ ਨਿਧਾਨੁ ਗਾਵੀਏ ਸੁਣੀਏ ਮਨ ਰੁਖਿਏ ਭਾਉ ਦੁਖ ਪ੍ਰਹਰ ਸੁਖ ਲਹਿ ਜਾਏ ਵਰਮਖਨਾਂਦ ਗੁਰਮੁਖਵਿੰਦਲ ਗੁਰਮੁਖਰਾਇ ਸਮਾਈ ਪੂਰੇ ਚਰ ਗੁਰਬੌਰਖ ਬਰਮਾ ਗੁਰਪਾਰਵਤੀ ਮਾਈ ਜੇ ਹੋ ਜਾਣਾ ਆਖਾ ਨਾਹੀ ਕਹਿਣਾ ਕਥ ਨਾ ਜਾਇ ਬੁਰਾ ਇੱਕ ਦੇਹ ਵਜਾਈ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਇ ਪੀਰਤ ਨਾਵਾ ਜਿਦਿ ਸਭਾਵਾ ਣਿਪਾਣੇ ਕੇ ਨਾਇ ਕਰੀ ਜੇਤੀ ਸਿਰਠੁ ਭਾਈ ਵੇਖਾ ਣਿ ਕਰਮਾ ਕੇ ਮਿਲੇ ਲਈ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਖ ਸੁਨੇ ਬੁਰਾ ਇੱਕ ਦੇਹ ਵਜਾਈ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਜੁਗਚਾਰੇ ਆਰਜਾ ਔਰ ਦਸੂਣੀ ਹੋਏ ਨਵਾ ਖੰਡਾਂ ਵਿੱਚ ਜਾਣੀ ਨਾਲ ਚਲੇ ਸਭ ਕੋਏ ਚੰਗਾ ਨੌਰ ਖਾਇਕੇ ਜਸ ਕੀਰਤ ਜਗਲੇ ਜੇ ਤਿਸ ਨਦਰਨਾ ਆਵੀ ਆਵਾਦ ਨਭੂਜੇ ਕੇ ਕੀਟਾ ਅੰਦਰ ਕੀਟਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗਣੁ ਅੰਤਿਆ ਗੁਣ ਦੇ ਤੇਹਾ ਕੋਏ ਨਾ ਸੁਜੀ ਜੇ ਤਿਸ ਗੁਣ ਕੋਏ ਕਰੇ ਸੁਨੇ ਸਦ ਬੇ ਸੁਨਾਤ ਸੁਨੇ ਧਰ ਧਵਲ ਆਕਾਸ ਸੁਨੇ ਦੀਪ ਲੋਪ ਪਤਾਲ ਸੁਨੇ ਪੋਵਨ ਸਫੇ ਕਾਲ ਨਾਨਕ ਭਗਤਾ ਸਦਾ ਵਿਕਾਸ ਸੁਨੇ ਦੁਖ ਪਾਪਾਂ ਨਾਸ ਸੁਨੇ ਈਸ਼ਰ ਬ੍ਰਹਮਾ ਇੰਦ ਸੁਨੇ ਮਕਸਲਾਹਣ ਮੰਦ ਸੁਨੇ ਜੋਗ ਯੁਗ ਤਨ ਭੇਰ ਸੁਨੇ ਸਾਸ ਸਮ੍ਰਿਤ ਵੇਦ ਨਾਨਕ ਭਗਤਾ ਸਦਾ ਵਿਕਾਸ ਸੁਨੇ ਦੁਖ ਪਾਪਾਂ ਨਾਸ ਸੁਨੇ ਸਤ ਸੰਤੋਖ ਗਿਆਨ ਸੁਣਿਆ ਅਠਸਠਾਈਸ ਨਾਣ ਸੁਣਿਆ ਬੜ ਬੜ ਪਾਵੇ ਮਾਨ ਸੁਣਿਆ ਲਾਗੇ ਸਹਿ ਧਿਆਨ ਤਾਣ ਵਿਭਗਤਾ ਸਦਾ ਵਿਕਾਸ ਸੁਣਿਆ ਦੁੱਖ ਪਾਪਾ ਨਾਸ਼ ਸੁਣਿਆ ਸਰਾਗਣ ਕੇਗਾ ਸੁਣਿਆ ਸ਼ੇਖ ਪੀਰ ਪਾਤਸ਼ਾ ਸੁਣਿਆ ਅੰਦੇ ਪਾਵੇ ਰਾਵ ਸੁਣਿਆ ਹਾਥ ਹੋਏ ਅਸਗਾ ਤਾਣਕ ਭਗਤਾ ਸਦਾ ਵਿਕਾਸ ਸੁਣਿਆ ਦੁੱਖ ਪਾਪਾ ਨਾਸ਼ ਸੁਣਿਆ ਮੰਨੇ ਗੀਗਤ ਕਹੀਂ ਨ ਜਾਏ ਜੇ ਕੋ ਕਹੇ ਪਿਛੇ ਪਛਤਾਏ ਆਗਦ ਕਲਮ ਨਾਲ ਲਿਖਣ ਹਾਰ ਮੰਨੇ ਕਾ ਬੇਕਰਨ ਵਿਚਾਰ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਏ ਮਨ ਬੁੱਧ ਮੰਨੇ ਸਗਲ ਭੌਣ ਕੀ ਸੁਧ ਮੰਨੇ ਮੋਹ ਝੋਟਾ ਨਾ ਖਾਏ ਮੰਨੇ ਜਮਕੇ ਸਾਥ ਨਾ ਜਾਏ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰ ਬਠਾਗ ਨਾ ਪਾਏ من پچ پرگ مگ نہ چلے نام نرجن ہوئے من کو من تر تر گرس منع نانک پوی نہ ایسا نام نرجن ہوئے جی کو من بنت. جانے من کوچ پروانچ پردھان پنچے پاوی درگے مان ਪੰਚੇ ਸੋਏ ਜਰਾ ਜਾਲ ਪੰਚਾਂ ਦਾ ਗੁਰ ਏਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਤੇ ਪਰਨੇ ਨਾਹੀ ਸੁਮਾਰ ਧੌਲ ਧਰਮ ਦਇਆ ਕਾ ਬੂਦ ਸੰਤੋਖ ਥਾਬ ਰਖਿਆ ਜਨ ਸੂਤ ਜੇ ਕੋ 부ਝੇ ਹੋਵੇ ਸਚਿਆਰ ਧਵਲੇ ਉਪਰ ਕੇਤਾ ਭਾਰ ਧਰਤੀ ਹੋਰ ਪਰੇ ਹੋਰ ਹੋਰ ਤੇ ਭਾਰ ਤਲੇ ਪਉਣ ਜੋਰ ਜੀ ਜਾਨ ਤਰੰਗਾਂ ਕੇ ਨਾਮ ਸਬਨਾ ਦੇਖਿਆ ਬੁੜੀ ਕਲਾਮ ਇਹ ਲੇਖਾ ਲਿਖ ਜਾਣਾ ਕੋਈ ਲੇਖਾ ਲਿਖਿਆ ਪੀਤਾ ਹੋਏ ਪੀਤਾ ਤਾਣ ਸਵਾਲ ਹੈ ਰੂਪ ਤੇ ਦੀਦਾਤ ਜਾਣੇ ਕੌਣ ਕੋਤ ਪੀਤਾ ਫਸਾਓ ਇੱਕੋ ਕਹਵਾਓ ਸਿਸਤੇ ਹੋਏ ਲੱਗਦੇ ਆਓ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਬਾਤ ਜੋਦਦ ਭਾਵੇ ਸਾਈ ਭਲੀ ਕਾਰ ਹੂੰ ਸਦਾ ਸਲਾਮਤ ਨਿਰੰਕਾਰ ਸੰਖ ਜਪ ਸੰਖ ਪਾਉ ਸੰਖ ਪੂਜਾ ਸੰਖ ਤਪਤਾਉ ਸੰਖ ਗ੍ਰੰਥ ਮੁਖਵੇਦ ਪਾਠ ਸੰਖ ਯੋਗ ਮਨ ਰਹੇ ਉਹ ਦਾਸ ਸੰਖ ਭਗਤ ਬਣ ਗਿਆਨ ਵਿਚਾਰ ਸੰਖ ਸਦੀ ਸੰਖ ਦਾਤਾਰ ਸੰਖ ਸੂਰ ਮਹ ਭੱਕ ਸਰ ਸੰਖ ਮੋਨ ਲੈ ਬਲਾਏ ਤਾਰ ਉਧਰ ਤੋਂ ਕਵਨ ਕਾ ਵਿਚਾਰ ਵਾਰਿਆ ਨਾ ਜਾਵਾ ਏਕ ਬਾਤ ਜੇ ਉਧਰ ਤੋਂ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਸੰਖ ਮੂਰਖ ਅੰਧਖੋਰ ਸੰਖ ਚੋਰ ਹਰਾਮ ਖੋਰ ਸੰਖ ਅਮਰ ਕਰ ਜਾਏ ਜੋਰ ਸੰਖ ਗਲਵਟ ਹੱਤਿਆ ਕਰਮੈ ਸੰਖ ਪਾਪੀ ਪਾਪ ਕਰ ਜਾਏ ਸੰਖ ਕੂੜਿਆ ਕੂੜੇ ਫਿਰਾਏ ਸੰਖ ਮਲੇਸ਼ ਮਲ ਭੱਕ ਖਾਏ ਸੰਖ ਨਿੰਦਕ ਸਿਰ ਕਰੇ ਭਾਰ ਨਾਨਕ ਨੀਚ ਤਹੇ ਵਿਚਾਰ ਪਾਰਿਆ ਨਾ ਜਾਵਾ ਇੱਕ ਵਾਰ ਜੇ ਤੁਧ ਭਾਵੇ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਸੰਖਨਾਵ ਸੰਖ ਥਾਵ ਬ੍ਰह्म ਬ੍ਰह्म ਸੰਖ ਲੋਕ ਸੰਖ ਕਹੇ ਸਿਰ ਭਾਰ ਹੋਇ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਜੀਤ ਬਣਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਰਸੰਜੋਬ ਖਾਨ ਜਿਨ ਐਲ ਕਹਤੇ ਸਿਰ ਨਾਏ ਜਿ ਫਰਮਾਏ ਤੇ ਉਤੇ ਪਾਏ ਜਿਤਾ ਪੀਤਾ ਤੇਤਾ ਨਾਉ ਬਿਨ ਨਾਵੇਂ ਨਾਹੀ ਕੋਤਾਉ ਕੁਦਰਤ ਕਵਣ ਕਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਦੁਦ ਭਾਵੇ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰਸ ਕੇ ਮੋਤ ਪਲੇਤੀ ਕਪੜ ਹੋਏ ਦੇਜਾ ਬਣ ਲਈਏ ਉਹ ਧੋਏ ਭਰੀਏ ਮਤ ਪਾਪਾਂ ਕੇ ਸੰਗ ਉਹ ਤੋਂ ਪੈ ਨਾਵੇਂ ਕੇ ਰੰਗ ਉੰਨੇ ਪਾਪੀ ਆਖ ਨਾਏ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਬੀਜ ਆਪੇ ਹੀ ਖਾਓ ਨਾਣਤ ਹੁਕਮੇ ਆਵੋ ਜਾਓ ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੇ ਤਿਲ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਦਰ ਗਤ ਦੇਸ ਮਨ ਲਾਓ ਸਭ ਗੁਣ ਤੇਰੇ ਮੈਂ ਨਾਹੀ ਕੋਇ ਰਣ ਗੁਣ ਕੀਤੇ ਭਗਤ ਨਾ ਹੋਏ ਸਸਤ ਆਤ ਬਾਣੀ ਵਰਮਾਓ ਸਤ ਸਹਾਨ ਸਦਾ ਮਨ ਚਾਓ ਕਮਨ ਸੁਵੇਲਾ ਵਖਤ ਕਮਣ ਕਮਨ ਤੇਤ ਕਮਣubar ਕਮਣ ਸੇ ਰੂਤੇ ਮਹ ਪਵਣਮ ਜੇ ਤੋ ਹੁਆ ਆਕਾਰ ਮੇਲ ਨਾ ਪਾਈਏ ਮੰਡਤੀ ਜੇ ਹੋਵੇ ਨੇਕ ਪ੍ਰਾਣ ਵਕਤ ਨਾ ਪਾਇਓ ਕਾ ਦੀਆ ਜੇ ਲਿਖਣ ਲੇਖ ਕਰਾਣ ਜੇ ਤੋ ਵਰਨਾ ਜੋਗੀ ਜਾਣੇ ਰੁੱਤ ਮਹਨਾ ਕੋਈ ਜੇ ਕਰਤਾ ਸ੍ਰੀ ਠੀਕੋ ਸਾਜੇ ਆਪੇ ਜਾਣੇ ਸੋਈ ਕਿਵ ਕਰ ਆਖਾ ਕਿਵ ਸਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵਾਡਾਸ ਹੈ ਵੱਡੀ ਨਾਇ ਕੀਤਾ ਜਾ ਕਾ ਹੋਵੇ ਤਾਨੁ ਜੇ ਕੋ ਆ ਪਹੁੰਚ ਜਾਣੇ ਅੱਗੇ ਗਿਆ ਨਾ ਸੋਹੇ ਪਾ ਤਾਲਾ ਪਤਾਲ ਲੱਖ ਅਗਾਸਾ ਅਗਾਸ ਕੋੜ ਕੋੜ ਭਾਲ ਸਕੇ ਵੀਰ ਤੈਨ ਇੱਕ ਬਾਤ ਸੈਸ 18 ਕਹਿਣ ਗਦੇਬਾ ਸੁਲੋਂ ਇੱਕ ਧਾਤ ਲੇਖਾ ਹੋਏ ਤਾਂ ਲਿਖੀ ਹੈ ਲੇਕੇ ਹੋਏ ਵਿਨਾਸ਼ ਨਾਨਕ ਵੱਡਾ ਆਖੀਐ ਆਪੇ ਜਾਣੇ ਆਪ ਸਹੀ ਸਲਾ ਸਿੱਤੀ ਸੁਰਤਨਾ ਭਈਏ ਨਦੀਆਂ ਤੇ ਵਹ ਪਵੇ ਸਮੁੰਦਰ ਨ ਜਾਣੇ ਸਮੁੰਦਰ ਸਾ ਸੁਲਤਾਨ ਗਿਰਹ ਛੇਤੀ ਮਾਲ ਤਨ ਕਿਹੜੀ ਤੁਲਨਾ ਹੋਵਣੀ ਜੇ ਤੇ ਸਮਣੋ ਨ ਵਿਸਰੇ ਅੰਤਨਾ ਸਿਫਤੀ ਕਹ ਨਯ ਅੰਤ ਅੰਤਨਾ ਕਰਨੇ ਦੇ ਨਯ ਅੰਤ ਅੰਤਨਾ ਵੇਖਣ ਸੁਣ ਨਯ ਅੰਤ ਅੰਤਨ ਜਾਪੇ ਕਿਆ ਮਣਮ ਅੰਤ ਅੰਤਨ ਜਾਪੇ ਕੀਤਾ ਆਕਾਰ ਅੰਤਨ ਜਾਪੇ ਬਾਰਾ ਵਾਰ ਅੰਦਵਾਰਣ ਚੇਤੇ ਬਿਲਾ ਹੈ ਤਾਂਕੇ ਅੰਤਨਾ ਪਾਏ ਜਾਏ ਜੇ ਇਹੋ ਅੰਤ ਨਾ ਜਾਣੇ ਕੋਏ ਉਹ ਤਾਂ ਕਈਏ ਬਹੁਤਾ ਹੋਏ ਵੱਡਾ ਸਾਹਿਬ ਊਚਾ ਥਾਓ ਊਚੇ ਉੱਪਰ ਊਚਾ ਨਾਓ ਏਵੜ ਊਚਾ ਹੋਵੇ ਕੋਏ ਤਿਸ ਊਚੇ ਕੋ ਜਾਣੈ ਸੋਏ ਜੇਵੜ ਆਪ ਜਾਣੇ ਆਪ ਆਪ ਨਾਣਕ ਨਜ਼ਰੇ ਕਰ ਮੇਂ ਦਾਤ ਬਹੁਤਾ ਕਰ ਬਿਖਿਆ ਨਾ ਜਾਏ ਵੱਡਾ ਦਾਤਾ ਦਨ ਲਾਤ ਮਾਏ ਕੀਤੇ ਮੰਗੇ ਜੋਦ ਅਪਾਰ ਕੀਤਿਆ ਗੰਤ ਨਹੀਂ ਵਿਚਾਰ ਕੀਤੇ ਖੱਪ ਟਟੇ ਵੇ ਕਾਰ ਕੀਤੇ ਲੈ ਲੈ ਮੁਗ ਮੁਕਰ ਪਾਏ ਕੀਤੇ ਮੂਰਖ ਖਾਈ ਖਾਏ ਕੀਤਿਆ ਦੁਖ ਭੂਖ ਸਦ ਮਾਰ ਇਹ ਵੀ ਦਾਤ ਤੇਰੀ ਦਾਤਾਰ ਪੰਦ ਖਲਾਸੀ ਬਾਣੇ ਹੋਏ ਔਰ ਆਖਣਾ ਸੱਚੇ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੀਤਿਆ ਮੁਖਾਏ ਆਪੇ ਜਾਣੇ ਆਪੇ ਦੇ ਆਖੇ ਸੇਪੇ ਕਹੀ ਕੇ ਜਿਸਨੋ ਬਖਸੇ ਸੁਸਲਾ ਤਾਣ ਪਾਤ ਛਾਹੀ ਪਾਤਸ਼ਾਹ ਅਮਲ ਉਹ ਨਮਲ ਬਪਾਰ ਅਮਲ ਬਪਾਰੀ ਅਮਲ ਭੰਡਾਰ ਅਮਲ ਆਵੇ ਅਮਲ ਲੈ ਜਾਏ ਅਮਲ ਭਾਏ ਅਮਲਾਤ ਸੋ ਮਾਏ ਅਮਲ ਦਰਮ ਅਮਲ ਦੀ ਬਾਣ ਅਮਲ ਤੁਲ ਅਮਲ ਪਰਵਾਨ ਅਮਲ ਬਖਸ਼ੀਸ ਅਮਲ ਨਿਸ਼ਾਨ ਅਮਲ ਕਰਮ ਅਮਲ ਫਰਮਾਨ ਅਮਲ ਅਮਲ ਆਖਿਆ ਨਾ ਜਾਏ ਆਖ ਆਖ ਰਹੇ ਲਿਵ ਲਾਏ ਆਖੇ ਵੇਦ ਪਾਠ ਪੁਰਾਣ ਅੱਖੇ ਪੜੇ ਕਰੇ ਵਖਿਆਣ ਆਖੇ ਵਰਮੇ ਆਖੇ ਇੰਦ ਆਖੇ ਗੋਪੀ ਤੇ ਦਾ ਬਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬਧ ਆਖੇ ਦਾਣਵੇਂ ਆਖੇ ਦੇਵ ਆਖੇ ਸੁਰ ਨਰਮੁਣ ਜਨ ਸੇਵ ਅਕੇ ਤੇ ਆਖੇ ਆਖਣ ਪਾਹੇ ਕਿਤੇ ਤੇ ਕੇ ਉਠ ਢ ਜਾਏ ਇਤੇ ਕੀਤੇ ਹੋਰ ਕਰੇ ਆ ਆਖ ਨਾ ਸਕੇ ਕੀ ਕੇ ਦੇਵਣ ਭਾਵੇ ਤੇਵਣ ਹੋਏ ਨਾਨਕ ਜਾਣੇ ਸੱਚਾ ਛੋਏ ਇਕ ਕੂਆਖੇ ਮੋੜ ਵਿਗਾੜ ਤਾ ਲਿਖਿਆ ਸਿਰ ਗੁਵਾਰਾ ਦਾਵਾਰ ਸੋਦਰ ਕਿਹਾ ਸੋ ਕਰ ਕੇ ਹੱਥ ਜਦ ਮੈਂ ਸਰਵ ਸੰਮਾਲੇ ਬਾਜੇ ਨਾਦ ਅਨੇਕ ਅਸੰਖਾ ਕਿਤੇ ਬਾਵਣ ਹਾਰੇ ਕਿਤੇ ਰਾਗ ਬਰੀ ਸੋ ਕਹਿਣ ਕਿਤੇ ਗਾਵਣ ਹਾਰੇ ਗਾਵੇ ਤੁਣ ਪੌਣ ਬਣੀ ਬੈ ਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਚਿਤ ਗੁਮਤ ਲਹਿ ਜਾਣਾ ਲਿਖ ਲਿਖ ਧਰਮ ਵਿਚਾਰੇ ਗਾਵੇ ਈਸ਼ਰ ਬ੍ਰਹਮਾ ਦੇਵੀ ਹੋਣ ਸਦਾ ਸਭਾਰੇ ਗਾਵੇ ਇੰਦ ਅੰਦਾਸਨ ਬੈਠੇ ਦੇਵ ਨਿਆਰਨ ਨਾਲੇ ਗਾਵੇ ਸੱਧ ਸਮਾਧੀ ਅੰਦਰ ਕਾਵਣ ਸਾਧ ਵਿਚਾਰੇ ਗਾਵਣ ਜਦੀ ਸਦੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਣ ਪੰਡਿਤ ਪੜਮਰ ਕੀ ਸਰ ਜੁਗ ਜੁਗ ਵੇਦ ਨਾਲੇ ਗਾਵੇ ਮੋਹਣ ਯਮਣ ਮੋਹਣ ਚੁਰਗਾ ਬਸ ਪਿਆਲੇ ਕਾਵਣ ਰਦਨ ਉਪਾਏ ਤੇਰੇ 83 ਤੀਸ ਨਾਲੇ ਗਾਵੇ ਜੋਤ ਮਹਾਬਲ ਥੂਰਾ ਗਾਵੇ ਖਾਣੇ ਚਾਰੇ ਗਾਵੇ ਖੰਡ ਮੰਡਲ ਵਰ ਭੰਡਾ ਕਰ ਕਰ ਰੱਖੇ ਧਾਰੇ ਸੇਈ ਤੁਜਨੋ ਗਾਵੇ ਜੋਤਿ ਭਾਵਨ ਰਤੇ ਤੇਰੇ ਭਗਤ ਰਸਾਲੇ ਔਰ ਕੀਤੇ ਗਾਵਣ ਸਿਮੈ ਚਿਤ ਨੈ ਆਵਣ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਏ ਹੈ ਵੀ ਹੁਸੀ ਜਾਏ ਨਾ ਜਾਸੀ ਰਚਨਾ ਜਨ ਰਚਾਈ ਰੰਗੇ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਵੇਖੇ ਕੀਤਾ ਆਪਣਾ ਜਵਦੇਸ ਦੀ ਵਢਾਈ ਜੋ ਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਏ ਸੋ ਪਾਤ ਸਾਹੋ ਸਾਹ ਬਾਤ ਸਾਹਿਬ ਨਾਨਕ ਰਹਿਣ ਰਜਾਈ ਬੰਦਾ ਸੰਦੋਗ ਸ਼ਰਮਪਤ ਝੋਲੀ ਧਿਆਨ ਕੀ ਕਰੇ ਬੇਬੂਦ ਸੰਤਾ ਕਾਲ ਕੁਆਰੀ ਕਾਇਆ ਯੁਗਤ ਡੰਡਾ ਵਰਤੀਤ ਆਈ ਮੰਤੀ ਸਗਲ ਜਮਾਤੀ ਮਨ ਜੀਤੇ ਜਗ ਜੀਤ ਆਦੇਸ ਤਿਸੇ ਆਦੇਸ ਆਰ ਅਨੀਲ ਅਨਾਦ ਨਹਾਤ ਜੁਗ ਜੁਗ ਇੱਕੋ ਵੇਸ ਬਹੁਤ ਗਿਆਨ ਦਇਆ ਭੰਡਾਰਣ ਘੜ ਘੜ ਵਾਜੇ ਨਾਦ ਆਵਨਾਥ ਨਾਤੀ ਸਭ ਜਾ ਕੀ ਰਿਸਦੇ ਅਵਰਾ ਸਾਧ ਸੰਜੋਗ ਜੋਗ ਦੇ ਕਾਰ ਚਲਾਵੇ ਲੇਕੇ ਆਵੇ ਭਗਵ ਆਦੇਸ ਤੇ ਸੇ ਆਦੇਸ ਆਦ ਨੀਲ ਅਨਾਦ ਨਾਦ ਜੋ ਜੋ ਵੇ ਕੋ ਵੇਸ ਇਕਾ ਮਾਈ ਜੁਗਤ ਵਿਆਹੀ ਇਨ ਤੇਲੇ ਪਰਵਾਣ ਇਕ ਸੰਸਾਰੀ ਇਕ Bhandari ਇਕ ਲਾਏ ਦੇ ਬਾਣ ਜਿਉ ਤਿਸ ਭਾਵੇ ਤੇ ਵੇ ਚਲਾਵੇ ਜਿਉ ਹੋਵੇ ਪਰਵਾਣ ਉਹ ਵੇਖੇ ਉਹਨਾਂ ਨਜ਼ਰ ਨਾ ਆਵੇ ਬਹੁਤਾ ਇਹ ਵਿਡਾਣ ਆਦੇਸ ਤਿਸੇ ਆਦੇਸ ਆਦ ਅਨੇਲ ਆਦ ਅਨਾਦ ਜੁਗ ਜੁਗ ਇੱਕੋ ਵੇਸ ਆਸਨ ਲੋਏ ਲੋਏ ਪੰਡਾ ਜੋ ਕੁਛ ਪਾਇਆ ਸੋਇ ਕਵਾਰ ਕਰ ਕਰ ਵੇਖੇ ਸਿਰਜਨਹਾਰ ਨਾਲਕ ਸੱਚੇ ਕੀ ਸਾਜੀਕਾਰ ਆਦੇਸ ਤਿਸੇ ਆਦੇਸ ਆਦ ਅਨੇਲ ਆਦ ਅਨਾਦ ਜੁਗ ਜੁਗ ਇੱਕੋ ਵੇਸ ਇਕ ਦੂ ਜੀਵੋ ਲਖ ਹੋਏ ਲਖ ਹੋਵੇ ਲਖ ਵੀਸ ਲਖ ਲਖ ਕੀੜਾ ਆਕੀਏ ਇਕ ਨਾਮ ਜਗਦੀਸ਼ ਇਹ ਦਰਾਪਤ ਪਵੜੀਆ ਚੜੀਏ ਹੋਏ ਕੀਸ ਸੁਣ ਗਲਾ ਆਕਾਸ਼ ਕੀ ਕੀਟਾ ਆਈ ਰੀਸ ਨਾਨਕ ਨਜ਼ਰੀ ਪਾਈ ਐ ਊੜੀ ਊੜਾ ਠੀਸ ਆਖਣ ਜੋਰ ਜੋ ਮੈ ਨਾ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋ ਨਾਰਾਜ ਮਾਲਮਨ ਛੋਰ ਜੋ ਨਾ ਸੁਰਤੀ ਗਿਆਨ ਵਿਚਾਰ ਜੋ ਨਾ ਜੁਗਤੀ ਛੁਟੇ ਸੰਸਾਰ ਜਿਸ ਸਾਥ ਜੋਰ ਕਰਵੇ ਕੈ ਸੋਏ ਤਾਣ ਕੇ ਉੱਤਮ ਨੀਚ ਨਾ ਹੋਏ ਰਾਤੇ ਰੁੱਤੇ ਸਤੇਵਾਰ ਪਵਨ ਪਾਣੀ ਅਗਨੀ ਬਾਤਾਲ ਇਸ ਵਿੱਚ ਧਰਤੀ ਥਾ ਪ੍ਰਕਿਰਮਨ ਸਾਲ ਇਸ ਵਿੱਚ ਜੀਤ ਜੁਗਤ ਕੇ ਰੰਗ ਤਨ ਕੇ ਨਾਮ ਅਨੇਕ ਆਨੰਦ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤੇ ਸੋਣ ਬੰਜ ਪਰਵਾਨ ਨਜ਼ਰੀ ਕਰਮ ਪਵੇ ਨਿਸ਼ਾਨ ਕਜ ਬਕਾਈ ਉਤੇ ਬਾਇ ਨਾਨਕ ਗਿਆ ਜਾਪੇ ਜਾਏ ਧਰਮ ਖੰਡ ਕੈ ਇਹੋ ਧਰਮ ਗਿਆਨ ਖੰਡ ਕਾਇ ਆਖੋ ਕਰਮ ਕੇਤੇ ਪਾਉਣ ਬਾਣੀ ਵੈ ਸੰਤਰ ਕੇਤੇ ਕਾਣ ਮਹੇਸ ਕੇਤੇ ਵਰਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ ਕਿਤਿਆ ਕਰਮੂ ਮੀ ਮੇਰ ਕਿਤੇ ਧੂਪ ਦੇਸ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿੱਧ ਬਦਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵਦਾਨਮ ਮਨ ਕਿਤੇ ਕਿਤੇ ਰਤਨ ਸੰਬੰਧ ਕਿਤਿਆ ਖਾਣੀ ਕੀਤੀ ਆ ਬਾਣੀ ਕਿਤੇ ਬਾਦ ਨਰਿੰਦ ਕਿਤੇ ਸੁਰਤੀ ਸੇਵਕ ਕਿਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤੇ ਤੇ ਨਾਦ ਮਨੋਲ ਕੋੜ ਆਨੰਦ ਧਰਮ ਖੰਡ ਕੀ ਬਾਣੀ ਰੂਪ ਤੇ ਤੇ ਘਾੜਤ ਘੜੀਏ ਬਹੁਤ ਅਨੂਪ ਤਾਂ ਕਿ ਆਗਲਾ ਕਥਿਆ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਤੇ ਤੇ ਘੜੀਏ ਸੁਰਤ ਮਤਮਨ ਬੁੱਧ ਤੇ ਤੇ ਘੜੀਏ ਸਰਾਸਜਾ ਕੀ ਸੋਧ ਕਰਮ ਖੰਡ ਕੀ ਬਾਣੀ ਜੋਰ ਤੇ ਤੇ ਹੋਰ ਨ ਕੋਈ ਹੋਰ ਤੇ ਤੇ ਜੋਤ ਮਹਾਬਲ ਸੂਰ ਥਨ ਮੈਂ ਰਾਮ ਰਹਾ ਭਰਪੂਰ ਤਤੈ ਸਿਤੋ ਸਿਤਾ ਮਹਿਮਾ ਮਾਹਿ ਤਾਗੇ ਰੂਪ ਨਾ ਪਥਨੇ ਜਾਏ ਨਾ ਉਹ ਮਰੇ ਨਾ ਢਾਗੇ ਜਾਏ ਇਨਕੇ RAM ਵਸੇ ਮਨ ਮਾਹਿ ਤੇ ਭਗਤ ਵਸੇ ਕੇ ਲੋ ਕਰੇ ਆਨੰਦ ਸਚਾ ਮਨ ਸੋਏ ਸਚ ਅਖੰਡ ਵਸੇ ਨਿਰੰਕਾਰ ਪਰ ਕਰ ਵੇਖੇ ਨਜ਼ਰ ਨਿਹਾਲ ਤੇ ਅਖੰਡ ਮੰਡਲ ਵਰ ਭੰਡ ਜੇ ਕੋ ਕਥੇ ਦਾ ਅੰਤ ਨਾਇ ਅੰਤ ਤੇ ਲੋ ਲੋ ਆਕਾਰ ਜਿਦ ਜਿਵ ਹੁਕਮ ਤੇ ਵੇ ਦਿਵਕਾਰ ਇਕ ਕੈ ਵਿਖਸੇ ਕਰ ਵਿਚਾਰ ਨਾਨਕ ਤਖਨਾ ਪਰਦਾਸਾਰ ਜਦ ਪਹਾਰਾ ਤੇਜ ਸੁਨਿਆਰ ਅਹਰਨ ਮਤ ਵੇਦ ਹਥਿਆਰ ਪਾਉ ਖਲਾ ਅਗੰਤਬ ਤਾਉ ਭਾਂਡਾ ਪਾਉ ਅੰਮ੍ਰਿਤ ਅਢਟਾਲ ਘੜੀਏ ਸਬਦ ਸਚਿ ਟਕਸਾਲ ਜਿਨ ਕੋ ਨਦਰ ਕਰਮ ਦਿਨਕਾਰ ਨਾਨਕ ਨਦਰਿ ਨਦਰਿ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਦ ਮਹਤ ਇਸ ਰਾਤ ਦੁਇ ਦਾ ਇੰਦਾ ਆਇਆ ਖਿਲੇ ਸਗਲ ਜਗਤ ਰੰਗੇ ਅੰਗਿਆਵਰੇ ਅੰਗਿਆ ਵਾਚੇ ਧਰਮ ਹਦੂਰ ਪਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਇਆ ਰੇਮ ਸਫਤ ਘਾਲ ਨਾਣਕ ਤੇ ਮੁਖ ਉਜਲੇ ਕੈਤੀ ਸ਼ੁਚੀ ਨਾਲ ਜਿਨੇ ਨਾਮ ਧਿਆਇ ਪੇਮ ਸਤਿ ਸਦ ਭਾਲ ਨਾਨਕ ਤੇ ਮੁਖ ਉਜਲੇ ਕੈਤੀ ਸ਼ੁਚੀ ਨਾਲ ਵਾਹਿਗੁਰੂ ਜੀ ਕਾ ਖਾਲਸਾ